ਅਸੀਂ ਤੇ ਗੱਲ ਸੁਣ।
ਹਾਂਜੀ ਪ੍ਰਧਾਨ ਜੀ, ਕੀ ਬਿਪਤਾ ਪੈ ਗਈ ਇਸ ਟਾਈਮ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਪਿੰਡ ਕੀੜੀ ਅਫਗਾਨਾ ਜੋ ਫਤਿਹ ਜੰਗ ਸਿੰਘ ਬਾਜਵਾ ਸਾਹਿਬ ਦੀ ਪੈਲੀ ਆ, ਉਹਦਾ ਸਾਰਾ ਢਾਹ ਜਾਂ ਡਿੱਗ ਆ। ਘੱਲੂ ਘਾਰੇ ਵਾਲੀ ਨਹਿਰ ਜਿਹੜੀ ਉਹ ਦਰਿਆ 'ਚ ਜਾ ਕੇ ਡਿੱਗਦੀ ਆ ਤੇ ਉਹ ਗਾੜੀ ਬਲੌਕ ਹੋ ਗਈ ਆ। ਸਵੇਰ ਦੇ ਮੁੰਡੇ ਆ, ਵੇਖ ਲਓ, ਦਿਖਾਓ ਸਾਰਾ ਦ੍ਰਿਸ਼। ਸਵੇਰ ਦੇ ਮੁੰਡੇ ਪੰਜਾਹ ਸੱਠ ਡਏ ਸੀ ਤੇ ਥੋੜਾ ਕੁ ਰਾਹ ਚਾਲੂ ਕੀਤਾ ਵਾ, ਰਾਹ ਚਾਲੂ ਕੀਤਾ ਵਾ। ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇੱਥੇ ਆਣ ਕੇ ਸਾਡੀ ਸਾਰ ਲਈ ਜਾਵੇ ਤੇ ਜਿਹੜੀ ਘਰ ਦੀ ਮਸ਼ੀਨਰੀ ਉਹ ਦਿੱਤੀ ਜਾਵੇ ਤਾਂ ਕਿ ਰੇਤ ਇੱਕ ਬੰਨੇ ਹਟੇ ਤੇ ਸਾਡੇ ਜਿਹੜੇ ਘਰ ਵਾ ਉਹ ਡੁੱਬਣ ਤੋਂ ਬਚ ਸਕਣ। ਅਗਰ ਜੇਕਰ ਦੋ ਤਿੰਨ ਘੰਟੇ ਵਿੱਚ ਕੋਈ ਇਹਦਾ ਮਸਲਾ ਨਾ ਹੱਲ ਹੋਇਆ ਤੇ ਸਾਡੇ ਘਰਾਂ 'ਚ ਵੀ ਪਾਣੀ ਪਿੱਛੇ ਵੜ ਜਾਣਾ, ਫਸਲਾਂ ਸਾਰੀਆਂ ਬਰਬਾਦ ਹੋ ਰਹੀਆਂ ਸਿਰਫ ਇਹ ਨਹਿਰ ਦਾ ਕਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।